ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵਲੌਗ ਤੇ। ਦੋਸਤੋ, ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਹੋ ਚੁੱਕਿਆ ਹਾਂ ਤਿਆਰ, ਕਿਉਂਕਿ ਜਾਣਾ ਹੈ ਅੱਜ ਗਰੁੱਪ ਪੜ੍ਹਨ ਸਕੂਲੇ। ਅੱਜ ਵੀ ਤਿੱਖੀ ਧੁੱਪ ਨਿਕਲੀ ਆ, ਦੇਖੋ। ਹੁਣ ਦੋਸਤੋ, ਮੈਂ ਚੱਲਾਂ ਸਕੂਲੇ। 9:15 ਹੋ ਚੁੱਕੇ ਆ, 15 ਮਿੰਟ ਪਹਿਲਾਂ ਚੱਲ ਜਾਣਾ, ਜਾਣ ਨੂੰ 10 ਮਿੰਟ ਲੱਗਣੇ। ਹੁਣ ਮੈਂ ਤੁਹਾਨੂੰ ਮਿਲਦਾ ਆਣ ਕੇ। ਦੋਸਤੋ, ਸਕੂਲੋਂ ਆ ਚੁੱਕੇ ਆ, ਤੁਸੀਂ ਦੇਖ ਸਕਦੇ ਹੋ। ਹੁਣ ਦੋਸਤੋ, ਮੈਂ ਚੜਾਉਂਦਾ ਪਿਆ ਪਤੰਗ, ਦੇਖ ਸਕਦੇ ਹੋ ਤੁਸੀਂ ਤਿਰੰਗਾ। ਐਨੂੰ ਕਰਦਾ, ਤੁਹਾਨੂੰ ਮੈਂ ਦਿਖਾਉਣਾ। ਉਹ ਦੇਖੋ ਦੋਸਤੋ। ਤੁਸੀਂ ਦੇਖ ਸਕਦੇ ਹੋ। ਪਤੰਗ ਚੜਾ ਕੇ ਰੱਖ ਦਿੱਤਾ ਆ। ਆ ਦੇਖੋ ਦੋਸਤੋ, ਵੰਸ਼ ਤੋਂ ਚੜ੍ਹ ਚੁੱਕਿਆ ਆ। ਨਹੀਂ ਲੈਣਾ ਪੁੱਤ, ਪਾੜ ਦੇਣਾ ਤੂੰ, ਪਾੜ ਦੇਣਾ। ਤੈਨੂੰ ਮੈਂ ਦਿੱਤਾ ਤੇ ਸੀਗਾ, ਨਹੀਂ ਲੈਣਾ। ਤੂੰ ਇਹ ਫੱਟੀ ਤੇ ਚੜ੍ਹ ਕੇ ਆ ਗਿਆ ਇਹ। ਨਹੀਂ ਲੈਣਾ ਪੁੱਤ, ਤੈਨੂੰ ਦਿੱਤਾ ਤੇ ਸੀਗਾ, ਤੂੰ ਪਾੜ ਦੇਣਾ। ਦੋਸਤੋ, ਇਹਨੂੰ ਮੈਂ ਪਤੰਗ ਦਿੱਤਾ ਸੀਗਾ, ਇਹ ਪਾੜ ਦਿੰਦਾ। ਇਹਨੂੰ ਪਤੰਗ ਦਵਾਂ, ਇਹ ਪਾੜ ਦਿੰਦਾ। ਮਾੜਾ ਜਿਹਾ ਖੇਲਦਾ, ਫੇਰ ਪਾੜ ਦਿੰਦਾ ਇਹ ਪਤੰਗ। ਇਹ ਕਹਿੰਦੇ ਵੰਸ਼ ਡਿੱਗ ਜਾਣਾ ਆ। ਹਾਂ ਹਾਂ, ਡਿੱਗ ਜਾਣਾ। ਐਨੂੰ ਆਇਆ। ਵੰਸ਼ੀ, ਹੱਸ ਦੋ। ਹੱਸਣਾ ਕਿੱਦਾਂ? ਹੱਸੋ ਵੰਸ਼ੀ, ਹੱਸੋ, ਇੱਧਰ ਹੱਸੋ। ਇੱਕ ਵਾਰੀ ਹੱਸ ਪਹਿਲਾਂ, ਪਹਿਲਾਂ ਇੱਕ ਵਾਰੀ ਹੱਸ। ਮੂਦ ਖਾਣਾ, ਅਮਰੂਦ ਖਾਣਾ। ਅਮਰੂਦ ਨੂੰ ਕਹਿੰਦਾ ਮੂਦ। ਦੋਸਤੋ, ਚਲਾ ਗਿਆ ਨੀਚੇ ਅਮਰੂਦ ਲੈਣ। ਹੁਣ ਮੈਂ ਕਰਨ ਲੱਗਾ ਆਪਣਾ ਹੋਮਵਰਕ। ਹੁਣ ਦੋਸਤੋ, ਮੈਂ ਚੱਲਾਂ ਦੁਕਾਨੇ, ਹੱਲੇ ਮੇਰਾ ਕੰਮ ਪੈਂਡਿੰਗ ਆ। ਉਸ ਤੋਂ ਪਹਿਲਾਂ ਮੈਂ ਆਹ ਲੈਣ ਚੱਲਾਂ ਆ। ਮੈਂ ਤੁਹਾਨੂੰ ਆਣ ਕੇ ਦਿਖਾਉਣਾ ਮੈਂ ਕੀ ਲੈਣ ਚੱਲਾਂ, ਹੱਲੇ ਦੱਸ ਨਹੀਂ ਸਕਦਾ ਮੈਂ। 20 ਰੁਪਏ ਦਾ ਮੈਂ ਕੁਛ ਲੈਣ ਚੱਲਾਂ, ਤੁਹਾਨੂੰ ਆਣ ਕੇ ਦਿਖਾਉਣਾ। ਨਾਲ ਮਾਨਵੀ ਵੀ ਚੱਲੀ ਆ, ਮੈਂ ਮਿਲਦਾ ਆਣ ਕੇ। ਦੋਸਤੋ, ਦੇਖ ਸਕਦੇ ਹੋ ਤੁਸੀਂ, ਆਹ ਲੈਣ ਗਿਆ ਸੀ ਮੈਂ, ਇੱਕ ਯੈਲੋ, ਇੱਕ ਗ੍ਰੀਨ, ਇੱਕ ਰੈੱਡ, ਇੱਕ ਬਲੂ। ਹੁਣ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਦੇਣਾ, ਨਿੰਬੂ ਪਾ ਦੇਣਾ, ਹਰੀ ਮਿਰਚ ਪਾ ਦੇਣੀ ਤੇ ਟਮਾਟਰ ਪਾ ਦੇਣੇ, ਫੇਰ ਟੇਸਟ ਦੇਖਦੇ ਇਹਦਾ। ਹੁਣ ਮੈਂ ਇਹਦੇ ਵਿੱਚ ਪਾਉਣ ਲੱਗਾ ਆ। ਦੇਖੋ ਦੋਸਤੋ, ਇੱਕ ਪੰਜਾ ਦੇ ਲੇਸ ਦੇ ਵਿੱਚ ਕਿੰਨੇ ਘੱਟ ਨਿਕਲੇ। ਬਲੂ ਲੇਸ ਖੋਲ੍ਹਿਆ ਹੈਗਾ, ਦੇਖੋ ਕਿੰਨੇ ਘੱਟ। ਆਹ ਹੈਗਾ ਰੈੱਡ ਲੇਸ। ਹੁਣ ਹੋ ਚੁੱਕਿਆ ਇੰਨਾ। ਹੁਣ ਮੈਂ ਪਾਉਣ ਲੱਗਾ ਯੈਲੋ ਲੇਸ ਤੇ ਇੰਨਾ ਬਣ ਗਿਆ। ਹੁਣ ਆਖਰੀ ਆ ਹੁਣ ਗ੍ਰੀਨ ਲੇਸ, ਇਹਨੂੰ ਵੀ ਪਾ ਦਿੰਨੇ ਆ। ਪੈਂਦਾ ਹੀ ਨਹੀਂ ਪਿਆ ਇਹ ਤੇ, ਪੈ ਗਿਆ, ਪੈ ਗਿਆ। ਦੇਖੋ ਦੋਸਤੋ, ਸਾਰੇ ਲੇਸ ਇੱਕ ਵਿੱਚ ਪਾ ਲਏ ਆ। ਦੋਸਤੋ, ਆ ਪਾਪਾ ਨੇ ਕੱਟ ਦਿੱਤੇ ਆ ਟਮਾਟਰ ਤੇ ਹਰੀ ਮਿਰਚਾਂ। ਹੁਣ ਆਪਾਂ, ਮੇਰੇ ਤੋਂ ਹੈਗੀ ਆ ਲੱਕੜ ਦੀ ਕਰਛੀ, ਹੁਣ ਆਪਾਂ ਤੋਂ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ।
ਦੋਸਤੋ, ਹੁਣ ਮੇਰੇ ਨਾਲ ਪੋਪਟ ਹੋ ਗਿਆ। ਇੱਕ ਚਿਪਸ ਪਿਆ ਸੀਗਾ ਇੱਥੇ, ਪਾਪਾ ਨੇ ਕਿਹਾ ਕਿ ਡੱਬੇ 'ਚ ਪਾ ਲਾ। ਬਾਅਦ ਵਿੱਚ ਮੈਂ ਪੁੱਛਿਆ ਪਾਪਾ ਜੀ ਕਿ ਮੈਂ ਰੱਖ ਦਿੱਤਾ ਤੇ ਇਹਦੇ ਕੋਲ ਹੀ ਇੱਕ ਹਰੀ ਮਿਰਚ ਪਈ ਸੀਗੀ। ਮੈਂ ਪਾਪਾ ਨੂੰ ਪੁੱਛਿਆ ਕਿ ਮੈਂ ਆਹ ਵਾਲੀ ਹਰੀ ਮਿਰਚ ਖਾ ਲਵਾਂ? ਪਾਪਾ ਨੂੰ ਲੱਗਿਆ ਕਿ ਮੈਂ ਕਹਿਣ ਦਿਆਂ ਕਿ ਮੈਂ ਆਹ ਵਾਲਾ ਲੇਸ ਖਾ ਲਵਾਂ ਜਿਹੜਾ ਬਾਹਰ ਪਿਆ ਸੀਗਾ। ਮੈਂ ਹਰੀ ਮਿਰਚ ਚੱਕ ਕੇ ਖਾ ਲਈ, ਮੇਰਾ ਬੁਰਾ ਹਾਲ ਹੋ ਗਿਆ, ਮੇਰੀ ਅੱਖਾਂ 'ਚੋਂ ਪਾਣੀ ਆਉਣ ਲੱਗ ਪਿਆ। ਇੰਨੀ ਕੌੜੀ ਸੀਗੀ ਨਾ ਹਰੀ ਮਿਰਚ, ਬਹੁਤ ਜ਼ਿਆਦਾ ਕੌੜੀ ਸੀਗੀ।
ਤੇ ਦੋਸਤੋ, ਤੁਹਾਨੂੰ ਦਿਖਾਉਂਦੇ ਆ ਤੇ ਕੱਢੀ ਆ ਇੱਕ ਵੱਖਰੀ। ਆਹ ਮੈਂ ਖਾ ਲਈ ਇੱਕ ਏਦਾਂ ਦੀ।
ਬੜੀ ਕੌੜੀ ਸੀਗੀ ਦੋਸਤੋ। ਹੁਣ ਮੈਂ ਕਰਨ ਜਾ ਰਿਹਾ ਇਹਨਾਂ ਦੇ ਹਿੱਸੇ। ਦੇਸੀ ਪਲੇਟਾਂ ਤਿਆਰ ਆ। ਮੇਰੇ ਪਾਪਾ ਦੇਣ ਲੱਗੇ ਆ ਸਾਰਿਆਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ।
ਦੋਸਤੋ, ਮੰਮੀ ਨੂੰ ਵੀ ਪਾਤਾ ਤੇ ਮਾਨਵੀ ਨੂੰ ਵੀ ਪਾਤਾ ਹੈ।
ਪਾਪਾ ਕਹਿੰਦੇ ਮੈਂ ਖਾਣਾ ਨਹੀਂ। ਦੋਸਤੋ, ਫਿਨਿਸ਼ ਕਰਤਾ ਹੈ। ਰਾਤ ਹੋ ਚੁੱਕੀ ਹੈ ਦੋਸਤੋ। ਦੋਸਤੋ, ਅਸੀਂ ਜਿਹੜਾ ਲੇਸ ਚਾਟ ਬਣਾਇਆ ਸੀਗਾ, ਮਿਕਸ ਲੇਸ ਚਾਟ, ਉਹ ਖਾ ਕੇ ਮਜ਼ਾ ਹੀ ਆ ਗਿਆ। ਸਵਾਦ ਬਣਿਆ ਹੈਗਾ, ਬੜਾ ਸਵਾਦ ਬਣਿਆ ਹੈਗਾ ਉਹ। ਲੇਸ ਚਾਟ ਖਾਧੇ ਨੂੰ 5 ਮਿੰਟ ਵੀ ਨਹੀਂ ਹੋਏ। ਹੁਣ ਅਸੀਂ ਖਾਣ ਲੱਗੇ ਆ ਰੋਟੀ। ਅਰੇ ਰੈਡੀ ਆ ਤੇ। ਹੁਣ ਦੋਸਤੋ, ਮੈਂ ਕਰਨ ਲੱਗਾ ਡਿਨਰ, ਆਲੂ ਮਟਰ ਤੇ ਨਾਲ ਰੋਟੀ। ਧੰਨਵਾਦ ਜੀ। ਹੱਲੇ ਨਹੀਂ, ਤੁਹਾਨੂੰ ਮੈਂ ਇੱਕ ਹੋਰ ਚੀਜ਼ ਦਿਖਾਉਣੀ ਆ। ਦੇਖੋ ਦੋਸਤੋ, ਪਰੌਠਾ ਵੀ ਆ ਗਿਆ ਆ। ਇਹ ਦੁਪਹਿਰ ਦਾ ਪਰੌਠਾ ਸੀਗਾ, ਮੈਨੂੰ ਮਿਲ ਗਿਆ, ਬਚਿਆ ਹੋਇਆ ਸੀਗਾ। ਹੁਣ ਧੰਨਵਾਦ ਜੀ।